ਪਹਿਲਾਂ ਇਹ ਪਹੁੰਚ ਗਏ ਅਮਲੋਹ, ਗਲਤੀ ਹੋ ਗਈ ਇਹਨਾਂ ਤੋਂ, ਮਲੌਦ ਹੈ ਸਾਡਾ ਮਲੌਦ। ਆਈਫੋਨ ਤੇਰਾਂ ਲਿਆ ਜੀ ਇਹਨਾਂ ਨੇ, ਬਾਕਸ ਪੈਕ। ਜੈ ਮਾਤਾ ਦੀ ਦੋਸਤੋ, ਵੀਰ ਜੀ ਆਏ ਸੀ ਚੀਮਾ ਮੰਡੀ, ਇੱਥੋਂ ਛਿਆਹਠ ਕਿਲੋਮੀਟਰ ਹੈ ਜੀ ਪੂਰਾ ਮਲੌਦ ਤੋਂ। ਇਹਨਾਂ ਦਾ ਨਾਮ ਹੈ ਸੋਨੀ, ਇਹਨਾਂ ਦਾ ਨਾਮ ਹੈ ਜਸਵੰਤ ਵੀਰ ਜੀ। ਇਹਨਾਂ ਚਲਾਉਂਦੇ ਨੇ ਅਕਾਲ ਨਸ਼ਾ ਛਡਾਊ ਕੇਂਦਰ, ਅਕਾਲ ਨਸ਼ਾ ਛਡਾਊ ਕੇਂਦਰ ਹੈ ਨਾ?
ਹਾਂਜੀ।
ਔਰ ਪਹਿਲਾਂ ਇਹ ਪਹੁੰਚ ਗਏ ਅਮਲੋਹ, ਗਲਤੀ ਹੋ ਗਈ ਇਹਨਾਂ ਤੋਂ, ਮਲੌਦ ਹੈ ਸਾਡਾ ਮਲੌਦ, ਇਹ ਅਮਲੋਹ ਚਲੇ ਗਏ, ਇਹਨਾਂ ਨੂੰ ਡਬਲ ਪੈ ਗਿਆ। ਪਹਿਲਾਂ ਅਮਲੋਹ ਗਏ, ਅਮਲੋਹ ਤੋਂ ਫਿਰ ਮਲੌਦ ਆਏ। ਇੰਨਾ ਪਿਆਰ, ਇੰਨਾ ਖਿੱਚ ਕੇ ਲੈ ਕੇ ਆਂਦਾ ਜਿਹੜਾ ਪਿਆਰ ਕਸਟਮਰਾਂ ਦਾ, ਮੈਂ ਦੇ ਨਹੀਂ ਦੇ ਸਕਦਾ। Thank you so much. ਇਹਨਾਂ ਨੇ ਲਿਆ ਆਈਫੋਨ ਤੇਰਾਂ, ਆਈਫੋਨ ਤੇਰਾਂ ਲਿਆ ਜੀ ਇਹਨਾਂ ਨੇ, ਬਾਕਸ ਪੈਕ, ਬਹੁਤ ਹੀ ਜ਼ਿਆਦਾ ਰੀਜ਼ਨੇਬਲ ਪ੍ਰਾਈਸ, ਜੋ ਅੱਜ ਦਾ ਰੇਟ ਹੈ ਉਹ ਰੇਟ ਲਗਾਇਆ, ਬਹੁਤ ਜ਼ਿਆਦਾ ਰੇਟ ਘੱਟ ਲਗਾਤਾ ਵੀਰ ਜੀ ਨੂੰ। ਬਾਕੀ ਵੀਰ ਜੀ ਨਾਲ ਗੱਲ ਕਰਾਂਗੇ।
ਬਹੁਤ ਵਧੀਆ ਲੱਗਿਆ ਸਾਨੂੰ ਤੁਹਾਨੂੰ ਮਿਲ ਕੇ ਜੀ।
Thank you.
ਤੁਹਾਡੇ ਪ੍ਰੇਮ ਪਿਆਰ ਕਰਕੇ ਅਸੀਂ ਤਾਂ ਹੀ ਉਰੇ ਆ ਗਏ ਜੀ।
ਅੱਛਾ, ਤੁਸੀਂ ਇੰਸਟਾ ਤੇ ਦੇਖਦੇ ਹੋ ਸਾਨੂੰ ਕਿ ਫੇਸਬੁੱਕ ਤੇ?
ਤੇ ਇਹ ਫੇਸਬੁੱਕ 'ਤੇ ਦੇਖਦੇ ਸਰ ਤੁਹਾਨੂੰ, ਹਾਂਜੀ।
ਫੇਸਬੁੱਕ ਤੇ ਦੇਖਦੇ ਹੋ। ਅ, ਨਸ਼ਾ ਛਡਾਊ ਕੇਂਦਰ ਬਾਰੇ ਕੀ ਕਹਿਣਾ ਚਾਹੋਗੇ?
ਨਸ਼ਾ ਛੁਡਾਊ ਕੇਂਦਰ ਬਾਰੇ ਐਂ, ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ ਮੁੰਡੇ ਜੀ, ਅਤੇ ਉਹਨਾਂ ਨੂੰ ਆਪਣਾ ਨਸ਼ਾ ਛੱਡਣਾ ਚਾਹੀਦਾ ਅਤੇ ਨਸ਼ਾ ਛੁਡਾਊ ਜਿਹੜੇ ਕੇਂਦਰ ਹੈ ਉੱਥੇ ਦਾਖਲ ਹੋਣਾ ਚਾਹੀਦਾ ਉਹਨਾਂ ਨੂੰ ਜੀ, ਅਤੇ ਉਹਨਾਂ ਨੂੰ ਸੇਧ ਲੈਣੀ ਚਾਹੀਦੀ ਹੈ।
ਹੂੰ ਬਹੁਤ ਵਧੀਆ ਗੱਲ ਹੈ ਜੀ, ਬਿਲਕੁਲ ਨਸ਼ਾ ਛੱਡਣਾ ਚਾਹੀਦਾ, ਬਿਲਕੁਲ ਛੱਡਣਾ ਚਾਹੀਦਾ।
ਹਾਂਜੀ। ਹਾਂਜੀ।
ਚਲੋ, ਬਹੁਤ ਵਧੀਆ ਗੱਲ ਹੈ ਜੀ। ਜੈ ਮਾਤਾ ਦੀ, ਜੈ ਮਾਤਾ ਦੀ ਜੀ, ਜੈ ਮਾਤਾ ਦੀ।